Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਤਿਰਾਸੀ ਤੋਂ ਲੈ ਕੇ ਚਾਰ ਸੌ ਪਚਾਸੀ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਸ੍ਰੀ ਕਬੀਰ ਜੀਓ ਕੇ ਦੋਪਦੇ ਏਕ ਓੰਕਾਰ ਸਤਿਗੁਰ ਪ੍ਰਸਾਦ। ਹੀਰੈ ਹੀਰਾ ਬੇਦ ਪਵਨ ਮਨ ਸਹਜੇ ਰਿਹਾ ਸਮਾਈ। ਸਗਲ ਜੋਤ ਇਨ ਹੀਰੈ ਬੇਦੀ ਸਤਿਗੁਰ ਬਚਨੀ ਮੈਂ ਪਾਈ। ਹਰ ਕੀ ਕਥਾ ਅਨਾਹਦ ਬਾਣੀ ਹੰਸ ਹੋਏ ਹੀਰਾ ਲੈ ਪਛਾਨੀ। ਰਹਾਉ। ਬਹੁਤ ਹੀ ਪਿਆਰੀ ਬਾਣੀ ਹੈ, ਬਹੁਤ ਹੀ ਮਨ ਨੂੰ ਜਿਸ ਤਰ੍ਹਾਂ ਕਹਿੰਦੇ ਨਾ ਕਿ ਬੜਾ ਮਨ ਨੂੰ ਸ਼ਾਂਤੀ ਦੇਣ ਵਾਲੀ। ਆਪਾਂ ਭਗਤ ਕਬੀਰ ਜੀ ਕਹਿੰਦੇ ਨੇ ਸੰਗਤ ਜੀ, ਜੋ ਪਰਮੇਸ਼ਰ ਹੀਰਾ ਹੈ, ਕਹਿੰਦੇ ਉਹਨੇ ਮੇਰਾ ਮਨ ਰੂਪੀ ਹੀਰਾ ਬੰਨ੍ਹ ਲਿਆ। ਕਹਿੰਦੇ ਹੁਣ ਕਹਿੰਦੇ ਜਦੋਂ ਮੇਰਾ ਮਨ ਪਰਮੇਸ਼ਰ ਦੇ ਪ੍ਰੇਮ ਵਿੱਚ ਬੰਨ੍ਹਿਆ ਗਿਆ, ਹੁਣ ਮੇਰਾ ਮਨ ਕਹਿੰਦੇ ਸਹਿਜਤਾ ਵਿੱਚ ਟਿਕਿਆ ਰਹਿੰਦਾ, ਸਹਿਜ ਵਿੱਚ ਸਮਾ ਗਿਆ। ਕਹਿੰਦੇ ਕਹਿੰਦੇ ਇਹ ਜਿਹੜੀ ਸਾਰੀ ਸ੍ਰਿਸ਼ਟੀ ਆ, ਇਹ ਸਾਰੀ ਕਹਿੰਦੇ ਇਹਦੇ ਵਿੱਚ ਉਸ ਪਰਮੇਸ਼ਰ ਦੀ ਪ੍ਰਕਾਸ਼ਮਈ ਜੋਤ ਹੈ। ਕਹਿੰਦੇ ਉਹ ਜਿਹੜੀ ਜੋਤ ਆ, ਕਹਿੰਦੇ ਉਹਨੇ ਸਾਰੀ ਸ੍ਰਿਸ਼ਟੀ ਨੂੰ ਬੰਨ੍ਹਿਆ ਹੋਇਆ। ਇਹ ਕਹਿੰਦੇ ਮੈਨੂੰ ਜਿਹੜਾ ਪਤਾ ਲੱਗਿਆ, ਇਹ ਸਤਿਗੁਰ ਦੇ ਉਪਦੇਸ਼ ਰਾਹੀਂ ਮੈਨੂੰ ਪਤਾ ਲੱਗਿਆ ਸਭ। ਕਹਿੰਦੇ ਜਿਹੜੀ ਕਹਿੰਦੇ ਹਰ ਵਕਤ ਉਸ ਪਰਮੇਸ਼ਰ ਦੀ ਜਿਹੜੀ ਅਨਾਹਦ ਬਾਣੀ ਆ, ਉਹ ਹਰ ਵਕਤ ਉਹਦਾ ਕਹਿੰਦੇ ਵੀ ਕੀ ਕਹੀਏ ਕਿ ਵੀ ਉਹਦੇ ਫੁਹਾਰੇ ਹਰ ਵਕਤ ਚੱਲ ਰਹੇ ਨੇ ਨਿਰੰਤਰ। ਉਹ ਪਰਮੇਸ਼ਰ ਦੀ ਅਨਾਹਦ ਕਥਾ ਨਿਰੰਤਰ ਹੋ ਰਹੀ ਹੈ ਕੁਦਰਤ ਵਿੱਚ ਵੀ ਤੇ ਸਾਡੇ ਅੰਦਰ ਵੀ ਕਹਿੰਦੇ। ਪਰ ਕਹਿੰਦੇ ਉਹਨੂੰ ਪਛਾਣਦਾ ਕੌਣ ਆ? ਹੰਸ ਹੋਏ ਹੀਰਾ ਲੈ ਪਛਾਣੀ। ਜੇ ਕੋਈ ਹੰਸ ਬਣ ਜਾਵੇ ਨਾ, ਜਿਵੇਂ ਹੰਸ ਮੋਤੀ ਨੂੰ ਪਹਿਚਾਣ ਲੈਂਦਾ ਚੁਗਦਾ, ਐਵੇਂ ਜਿਸ ਦਾ ਮਨ ਉਸ ਪਰਮੇਸ਼ਰ ਹੀਰੇ ਨਾਲ ਬੰਨ੍ਹਿਆ ਗਿਆ, ਉਹ ਕਹਿੰਦੇ ਫਿਰ ਉਸ ਪਰਮੇਸ਼ਰ ਹੀਰੇ ਨੂੰ ਪਹਿਚਾਣ ਲੈਂਦਾ। Waheguru Ji. ਕਹੇ ਕਬੀਰ ਹੀਰਾ ਅਸ ਦੇਖਿਓ ਜਗ ਮਹਿ ਰਹਾ ਸਮਾਈ। ਗੁਪਤ ਹੀਰਾ ਪ੍ਰਗਟ ਪਿਓ ਜਬ ਗੁਰ ਗਮ ਦੀਆ ਦਿਖਾਈ। ਕਬੀਰ ਜੀ ਕਹਿੰਦੇ ਨੇ ਜਿਹੜਾ ਇਹ ਪਰਮੇਸ਼ਰ ਹੀਰਾ ਕਹਿੰਦੇ ਸਾਰੇ ਜਗਤ ਦੇ ਵਿੱਚ ਇਹਦਾ ਪਸਾਰਾ, ਕਹਿੰਦੇ ਸਾਡੇ ਅੰਦਰ ਵੀ ਗੁਪਤ ਰੂਪ ਦੇ ਵਿੱਚ ਵਰਤ ਰਿਹਾ। ਜਦੋਂ ਕਹਿੰਦੇ ਗੁਰੂ ਨੇ ਦਿਖਾਇਆ ਫਿਰ ਪ੍ਰਤੱਖ ਹੋ ਗਿਆ ਅੰਦਰ। ਕਹਿੰਦੇ ਅੰਦਰ ਬਾਹਰ ਸਾਰੇ ਹੀ ਪ੍ਰਤੱਖ ਹੋ ਗਿਆ। ਪਹਿਲਾਂ ਸਾਰੇ ਹੈ ਸੀ ਪਰ ਕਹਿੰਦੇ ਮੈਨੂੰ ਪਤਾ ਨਹੀਂ ਸੀ, ਜਦੋਂ ਗੁਰੂ ਦੇ ਰਾਹੀਂ ਉਪਦੇਸ਼ ਰਾਹੀਂ ਸਮਝ ਲੱਗੀ ਫਿਰ ਸਾਰੇ ਪ੍ਰਤੱਖ ਹੋ ਗਿਆ। ਆਸਾ ਪਹਿਲੀ ਕਰੂਪ ਕੁਜਾਤ ਕੁਲਖਣੀ, ਸਹੁਰੇ ਪਈਐ ਬੁਰੀ। ਅਬ ਕੀ ਸਰੂਪ ਸੁਜਾਨ ਸੁਲਖਣੀ, ਸਹਜੇ ਉਦਰ ਤਰੀ। ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਤਰੀ। ਰਹਾਓ। ਕਹਿੰਦੇ ਵੀ ਜਿਹੜੀ ਮੇਰੀ ਪਹਿਲੀ ਮੱਤ ਸੀਗੀ, ਬੜੀ ਕਹਿੰਦੇ ਵੀ ਮਾੜੀ ਜਾਤ ਵਾਲੀ ਸੀਗੀ, ਮਾੜੇ ਵਿਵਹਾਰ ਵਾਲੀ ਸੀ, ਮਾੜੇ ਆਚਰਨ ਵਾਲੀ ਸੀ। ਦੋਨੀ ਜਗ੍ਹਾ ਕਹਿੰਦੇ ਲੋਕ ਵਿੱਚ ਤੇ ਮਾੜੀ ਸੀ, ਪਰਲੋਕ ਵਿੱਚ ਵੀ ਮਾੜੀ ਹੋਣੀ ਸੀਗੀ। ਸਹੁਰੇ ਪੇਕੜੇ ਕਹਿੰਦੇ ਹੁੰਦੇ ਨੇ ਸੰਸਾਰ ਨੂੰ, ਇਸ ਨੂੰ ਸਹੁਰੇ ਕਹਿੰਦੇ ਨੇ ਪਰਲੋਕ ਨੂੰ। ਸਾਰੇ ਭਗਤ ਜਨ ਤੇ ਆਪਣੇ ਗੁਰੂ ਸਾਹਿਬਾਨ ਸਾਰਿਆਂ ਨੇ ਇਸ ਤਰ੍ਹਾਂ ਇਹ ਵਰਤਿਆ ਸਹੁਰੇ ਪਈਏ ਨਾ ਸ਼ਬਦ। ਫਿਰ ਕਹਿੰਦੇ ਹੁਣ ਜਿਹੜੀ ਮੇਰੀ ਮੱਤ ਹੈਗੀ ਆ, ਉਹ ਮੱਤ ਹੁਣ ਕਹਿੰਦੇ ਬੜੀ ਜਿੱਦਾਂ ਸੋਹਣੇ ਗੁਣਾਂ ਵਾਲੀ ਹੋ ਗਈ ਆ, ਬੜੀ ਸਿਆਣੀ ਹੋ ਗਈ ਆ, ਬੜੀ ਸੁੰਦਰ ਹੋ ਗਈ ਆ। ਕਹਿੰਦੇ ਕਹਿੰਦੇ ਚੰਗਾ ਹੋ ਗਿਆ ਜਿਹੜੀ ਮੇਰੀ ਉਹ ਪਹਿਲੀ ਜਿਹੜੀ ਮੱਤ ਸੀ ਉਹ ਮਰ ਗਈ ਆ। ਹੁਣ ਕਹਿੰਦੇ ਵੀ ਮੈਂ ਕਹਿੰਦਾ ਵੀ ਜਿਹੜੀ ਮੇਰੀ ਹੁਣ ਵਾਲੀ ਇਹ ਮੱਤ ਆ ਨਾ, ਇਹ ਹਮੇਸ਼ਾ ਹੀ ਕਹਿੰਦੇ ਰਹੇ, ਜੁਗਾਂ ਜੁਗਾਂ ਤੱਕ ਮੇਰੀ ਇਹ ਕਹਿੰਦੇ ਬਣੀ ਰਹੇ ਇਹ ਮੱਤ। ਜਿਹੜੀ ਪਹਿਲੀ ਮੱਤ ਸੀ ਚੰਗਾ ਹੋ ਗਿਆ ਕਹਿੰਦੇ ਮਰ ਗਈ ਆ, ਕਿਉਂਕਿ ਚੰਗੀ ਨਹੀਂ ਸੀ ਉਹ। ਕਹੋ ਕਬੀਰ ਜਬ ਲੋਹਰੀ ਆਈ, ਵੱਡੀ ਕਾ ਸੁਹਾਗ ਟਰਿਓ। ਲੋਹਰੀ ਸੰਗ ਭਈ ਅਬ ਮੇਰੈ, ਜੇਠੀ ਔਰ ਤਰਿਓ। ਕਹਿੰਦੇ ਜਿਹੜੀ ਹੁਣ ਉਹਨੂੰ ਹੰਕਾਰ ਵਾਲੀ, ਵੱਡੀ ਹੰਕਾਰ ਵਾਲੀ ਕਹਿੰਦੇ ਨੇ। ਪਹਿਲੀ ਮੇਰੀ ਜਿਹੜੀ ਕਹਿੰਦੀ ਹੰਕਾਰ ਵਾਲੀ ਮੱਤ ਸੀਗੀ, ਜਦੋਂ ਕਹਿੰਦੇ ਉਹ ਚਲੀ ਗਈ ਮੇਰੀ ਛੋਟੀ ਮੱਤ ਆ ਗਈ। ਕਹਿੰਦੇ ਜਿਹੜੀ ਉਹ ਵੱਡੀ ਹੰਕਾਰ ਵਾਲੀ ਮੱਤ ਸੀ, ਉਹਨੇ ਕਿਤੇ ਹੋਰ ਜਾ ਕੇ ਕਹਿੰਦੇ ਵਸੇਬਾ ਕਰ ਲਿਆ, ਕਿਸੇ ਹੋਰ ਹਿਰਦੇ 'ਚ ਜਾ ਵੜੀ। ਕਹਿੰਦੇ ਕਹਿੰਦੇ ਵੀ ਉਹਦੇ ਛੋਟੀ ਦੇ ਆਉਣ ਨਾਲ ਜਿਹੜੀ ਵੱਡੀ ਸੀ ਹੰਕਾਰ ਵਾਲੀ ਕਹਿੰਦੇ ਉਹ ਪਾਸੇ ਹੋ ਗਈ। Waheguru Ji. ਆਸਾ ਮੇਰੀ ਬਹੁਰੀਆ ਕੋ ਧਨੀਆ ਨਾਉ, ਲੈ ਰਾਖਿਓ ਰਾਮ ਜਨੀਆਂ ਨਾਉ। ਇਨ ਮੁੰਡੀਆਂ ਮੇਰਾ ਘਰ ਤੁੰਦਰਾਵਾ, ਬਿਟਵੈ ਰਾਮ ਰਮਊਆ ਲਾਵਾ। ਰਹਾਓ। ਕਹਿੰਦੇ ਜਿਹੜੀ ਮੇਰੀ ਪਹਿਲੀ ਮੱਤ ਸੀਗੀ ਉਹ ਮਾਇਆ ਨੂੰ, ਪਦਾਰਥਾਂ ਨੂੰ ਪਿਆਰ ਕਰਨ ਵਾਲੀ ਸੀ, ਤੇ ਹੁਣ ਵਾਲੀ ਕਹਿੰਦੇ ਹੈਗੀ ਜਿਹੜੀ ਮੇਰੀ, ਉਹਨੇ ਮੈਨੂੰ ਰਾਮ ਦਾ ਦਾਸ ਨਾਮ ਦਵਾ ਦਿੱਤਾ। ਪਹਿਲੀ ਨੇ ਮੈਨੂੰ ਨਾਂ ਦਵਾਇਆ ਸੀ ਧਨੀ, ਹੁਣ ਨੇ ਕਹਿੰਦੇ ਰਾਮ ਜਨੀਆਂ ਨਾਮ ਮੇਰਾ ਕਰਾ ਦਿੱਤਾ, ਮੈਂ ਰਾਮ ਦਾ ਦਾਸ ਬਣ ਗਿਆ ਹੁਣ ਵਾਲੀ ਮੱਤ ਸਦਕਾ। ਕਹਿੰਦੇ ਮੁੰਡੀਆਂ ਕਹਿ ਰਹੇ ਨੇ ਸਤ ਸਤ ਸੰਗੀਆਂ ਨੂੰ, ਕਹਿੰਦੇ ਉਹਨਾਂ ਨੇ ਚੰਗਾ ਕੀਤਾ, ਕਹਿੰਦੇ ਵੀ ਮੇਰੇ ਜਿਹੜਾ ਹੈਗਾ ਸੀ ਨਾ ਵੀ ਘਰ ਦੀ ਵਿੱਚ ਸਫਾਈ ਕਰਵਾ ਦਿੱਤੀ। ਬਿਟਵੈ ਰਾਮ ਰਮਊਆ ਲਾਵਾ, ਕਹਿੰਦੇ ਮੈਨੂੰ ਪਰਮਾਤਮਾ ਦਾ ਨਾਮ ਜਪਣ ਲਾ ਦਿੱਤਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗਵਾਈ। ਕਹਿੰਦੇ ਹੇ ਮੇਰੀ ਮਾਂ ਸੁਣੋ, ਕਹਿੰਦੇ ਇਹਨਾਂ ਜਿਹੜੇ ਸਤ ਹੈਗੇ ਨੇ ਮੇਰੇ ਸਤਸੰਗੀ ਜਨ, ਇਹਨਾਂ ਨੂੰ ਮਾੜਾ ਨਾ ਕਹੋ। ਇਹਨਾਂ ਨੇ ਤੇ ਕਹਿੰਦੇ ਜਿਹੜੀ ਮੇਰੀ ਮਾੜੀ, ਸਾਰੇ ਮੈਨੂੰ ਕਹਿੰਦੇ ਸੀ ਜੁਲਾਹਾ ਜੁਲਾਹਾ, ਕਹਿੰਦੇ ਉਹ ਮਾੜੀ ਜਾਤ ਕਹਿੰਦੇ ਗਵਾ ਦਿੱਤੀ, ਕਿਉਂਕਿ ਉਹਦਾ ਨਾਮ ਜਪਣ ਦੇ ਨਾਲ ਹੁਣ ਮੈਨੂੰ ਕੋਈ ਸ਼ੂਦਰ ਕਹਿ ਕੇ ਨਹੀਂ ਬੁਲਾਉਂਦਾ ਹੈਗਾ। ਆਸਾ ਰਹੋ ਰਹੋ ਰੀ ਬਹੁਰੀਆ, ਘੁੰਗਟ ਜਿਨ ਕਾਢੈ, ਅੰਤ ਕੀ ਬਾਰ ਲਹੇਗੀ ਨ ਆਡੈ। ਰਹਾਉ। ਹੁਣ ਕਹਿੰਦੇ ਨੇ ਕਿ ਵੀ ਜਿਸ ਜੀਵ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਪਰਦਾ ਬਣਿਆ, ਪਰਦੇ ਨੂੰ ਘੁੰਗਟ ਕਹਿ ਰਹੇ ਨੇ, ਵਿੱਥ ਕਹਿੰਦੇ ਨੇ। ਜੇ ਕਹਿੰਦੇ ਜੀਵ ਦੀ ਵਿੱਥ ਪਰਮਾਤਮਾ ਨਾਲੋਂ ਬਣੀ ਰਹੀ, ਇਹ ਘੁੰਗਟ ਕੱਢਿਆ ਹੀ ਰਿਹਾ, ਕਹਿੰਦੇ ਅੰਤ ਦੀ ਵਾਰ ਤੇਰਾ ਅੱਧੀ ਕੌਡੀ ਵੀ ਮੁੱਲ ਨਹੀਂ ਪੈਣਾ ਕਿ ਤੇਰਾ ਮਨੁੱਖਾ ਜੀਵਨ ਵਿਅਰਥ ਚਲੇ ਜਾਣਾ। ਘੁੰਗਟ ਕਾਢ ਗਈ ਤੇਰੀ ਆਗੈ, ਉਨ ਕੀ ਗੈਲ ਤੋਹੇ ਜਿਨ ਲਾਗੈ। ਘੁੰਗਟ ਕਾਢੇ ਕੀ ਇਹ ਬੜਾਈ, ਦਿਨ ਦਸ ਪਾਂਚ ਬਹੂ ਭਲੇ ਆਈ। ਘੂੰਘਟ ਤੇਰੋ ਤਉ ਪਰ ਸਾਚੈ, ਹਰ ਗੁਣ ਗਾਏ ਕੂਦੈ ਅਰ ਨਾਚੈ। ਕਹਿੰਦੇ ਮੇਰੇ ਤੋਂ ਪਹਿਲਾਂ ਜਿਨ੍ਹਾਂ ਦੀ ਵਿੱਥ ਪਰਮਾਤਮਾ ਨਾਲ ਬਣੀ ਰਹੀ, ਬੜੇ ਪੂਰਾਂ ਦੇ ਪੂਰ ਚਲੇ ਗਏ, ਕਿ ਉਹਨਾਂ ਦੇ ਪਿੱਛੇ ਹੀ ਕਹਿੰਦੇ ਹੁਣ ਜੀਵ ਤੂੰ ਲੱਗਿਆ ਹੋਇਆ। ਕਹਿੰਦੇ ਸਿਰਫ ਜਿਹੜਾ ਇਹ ਵਿੱਥ ਬਣੀ ਆ ਪਰਮਾਤਮਾ ਨਾਲੋਂ ਜਿਸ ਜੀਵ ਦੀ, ਪੰਜ ਦਸ ਦਿਨ ਤੱਕ ਕਹਿੰਦੇ ਉਹਦੀ ਪੁੱਛ ਗਿੱਛ ਹੁੰਦੀ ਆ, ਕਿਉਂਕਿ ਉਹ ਮਾਇਆ ਦੇ ਪਿੱਛੇ ਲੱਗਿਆ ਹੁੰਦਾ, ਮਾਇਆ ਦੀ ਥੋੜ੍ਹੀ ਦੇਰ ਦੀ ਉਹ ਪੁੱਛ ਗਿੱਛ ਹੁੰਦੀ ਆ। ਫੇਰ ਕਹਿੰਦੇ ਜੇ ਹੈਗਾ ਘੂੰਘਟ ਤੇਰੋ ਤਉ ਪਰ ਸੱਚ ਹੈ, ਕਹਿੰਦੇ ਤੇਰਾ ਜਿਹੜਾ ਘੁੰਗਟ ਕੱਢਿਆ ਹੋਇਆ, ਜਿਹੜੀ ਇਹ ਵਿੱਥ ਆ, ਉਹ ਘੁੰਗਟ ਇੱਦਾਂ ਦਾ ਹੋਵੇ ਕਿ ਉਸ ਪਰਮੇਸ਼ਰ ਦੇ ਨਾਲ ਪਿਆਰ ਪੈ ਜਾਏ, ਉਸ ਪਰਮੇਸ਼ਰ ਦੇ ਪਿਆਰ ਦੇ ਵਿੱਚ ਤੇਰਾ ਮਨ ਗਾਵੇ, ਨੱਚੇ, ਉਹਦਾ ਨਾਮ ਜਪੇ, ਇਸ ਤਰ੍ਹਾਂ ਦਾ ਘੁੰਗਟ ਤੇਰਾ ਸੱਚਾ ਬਣ ਜਾਏ। ਕਹਿਤ ਕਬੀਰ ਬਹੂ ਤਬ ਜੀਤੈ, ਹਰ ਗੁਣ ਗਾਵਤ ਜਨਮ ਬਤੀਤੈ। ਫਿਰ ਕਬੀਰ ਜੀ ਕਹਿੰਦੇ ਨੇ ਉਹ ਜੀਵ ਇਸਤਰੀ ਇਸ ਜੀਵਨ ਨੂੰ ਜਿੱਤ ਕੇ ਜਾਂਦੀ ਆ, ਆਪਣਾ ਮਨੁੱਖਾ ਜੀਵਨ ਸਫਲ ਕਰਦੀ ਆ, ਜਿਹਦਾ ਜੀਵਨ ਉਸ ਪਰਮਾ ਪਰਮਾਤਮਾ ਦਾ ਨਾਮ ਗਾਉਂਦਿਆਂ ਸੁਣਦਿਆਂ ਸਾਰਾ ਜਨਮ ਇਸ ਤਰ੍ਹਾਂ ਬਤੀਤ ਹੋਵੇ, ਉਹ ਕਹਿੰਦੇ ਇਸ ਜਨਮ ਦੀ ਬਾਜੀ ਨੂੰ ਜਿੱਤ ਕੇ ਜਾਂਦਾ ਹੈ।
ਆਸਾ ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਰਹਾਉ। ਬੜੀ ਰਮਜ ਵਾਲੀ ਗੱਲ ਕਹਿੰਦੇ ਨੇ ਕਬੀਰ ਜੀ। ਇੱਕ ਕਰਵਤ, ਇੱਕ ਕਰਵਟ। ਕਰਵਤ ਹੁੰਦਾ ਕਿਸੇ ਵੱਲੋਂ ਪਾਸਾ ਵਾ ਵੱਟ ਲੈਣਾ। ਕਰਵਟ ਕਹਿੰਦੇ ਕਰਵਤ ਭਲਾ ਨਾ ਕਰਵਟ ਤੇਰੀ। ਕਰਵਤ ਹੁੰਦਾ ਆਰਾ, ਕਰਵਟ ਹੁੰਦਾ ਪਾਸਾ। ਜਿੱਦਾਂ ਆਪਾਂ ਕਹਿੰਦੇ ਨਾ, ਆਪਾਂ ਇੱਕ ਪਾਸੇ ਤੋਂ ਦੂਜੇ ਪਾਸੇ ਨੂੰ ਹੋ ਕੇ ਪੈ, ਜਿੱਦਾਂ ਆਪਾਂ ਸੌਂਦੇ ਹਾਂ, ਪਾਸਾ ਬਦਲਦੇ ਹਾਂ, ਉਹ ਪਾਸਾ। ਕਰਵਤ ਹੁੰਦਾ ਆਰਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਮੇਰੇ ਵੱਲ ਪਾਸਾ ਕਰ ਲੈ, ਮੈਨੂੰ ਇਹ ਨਹੀਂ ਚੰਗਾ ਲੱਗਦਾ। ਇਹਦੇ ਨਾਲੋਂ ਤੇ ਮੈਨੂੰ ਕਹਿੰਦੇ ਵੀ ਤੇਰੇ ਪਿਆਰ ਦੇ ਵਿੱਚ ਤੇਰੇ ਵੱਲੋਂ ਮੈਨੂੰ ਚਾਹੇ ਆਰੇ ਨਾਲ ਕੱਟ ਦਿੱਤਾ ਜਾਵੇ ਕਹਿੰਦੇ, ਪਰ ਤੂੰ ਮੇਰੇ ਵੱਲੋਂ ਪਾਸਾ ਨਾ ਮੋੜ। ਕਹਿੰਦੇ ਆਰੇ ਨਾਲ ਕੱਟਿਆ ਜਾਵੇ ਮੇਰਾ ਸਰੀਰ, ਉਹ ਮੈਨੂੰ ਪ੍ਰਵਾਨ ਆ ਤੇਰੇ ਪ੍ਰੇਮ ਦੇ ਵਿੱਚ, ਪਰ ਤੇਰਾ ਜਿਹੜਾ ਪਾਸਾ ਮੇਰੇ ਮੇਰੇ ਵੱਲ ਮੋੜ ਲਵੇਂ ਪਰਮੇਸ਼ਰ ਜੀ, ਉਹ ਮੈਨੂੰ ਚੰਗਾ ਨਹੀਂ ਲੱਗਦਾ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਸਦਾ ਹੀ ਆਪਣੇ ਗਲ ਦੇ ਨਾਲ ਲਾ ਕੇ ਰੱਖ, ਮੈਨੂੰ ਸਦਾ ਹੀ ਆਪਣੀ ਪ੍ਰੀਤ ਦੇਈ ਰੱਖ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਵੱਲ ਮੁਖ ਰੱਖ, ਮੇਰੇ ਵੱਲੋਂ ਪਾਸਾ ਮੋੜ ਕੇ ਕਹਿੰਦੇ ਮੈਨੂੰ ਮਾਰ ਨਾ, ਮੈਂ ਜੀ ਨਹੀਂ ਸਕਦਾ ਜਦੋਂ ਤੂੰ ਮੇਰੇ ਵੱਲੋਂ ਪਾਸਾ ਵੱਟ ਲਵੇਂ। ਕਹਿੰਦੇ Waheguru Ji, Waheguru Ji. ਜੋ ਤਨ ਚੀਰੋ ਅੰਗ ਨ ਮੋਰੂ, ਪਿੰਡ ਪਰੈ ਤੋ ਪ੍ਰੀਤ ਨ ਤੋਰੂ। ਕਹਿੰਦੇ ਜੇ ਤੂੰ ਆਪਣੇ ਪ੍ਰੇਮ ਦੇ ਵਿੱਚ ਮੈਨੂੰ ਆਰੇ ਨਾਲ ਚੀਰ ਦੇ, ਕਹਿੰਦੇ ਮੈਂ ਹਾਏ ਨਹੀਂ ਕਰੂੰਗਾ। ਕਹਿੰਦੇ ਮੈਨੂੰ ਮੇਰਾ ਸਰੀਰ ਕਹਿੰਦੇ ਮਰ ਜਾਏ, ਫਿਰ ਵੀ ਮੈਂ ਤੇਰੇ ਨਾਲੋਂ ਪ੍ਰੀਤ ਨਹੀਂ ਤੋੜੂੰਗਾ। ਹਮ ਤੁਮ ਬੀਚ ਭਿਓ ਨਹੀਂ ਕੋਈ, ਤੁਮਹਿ ਸੋ ਕੰਤ ਨਾਰ ਹਮ ਸੋਈ। ਕਹਿੰਦੇ ਹੇ ਪਰਮੇਸ਼ਰ ਜੀ, ਤੁਹਾਡੇ ਤੇ ਮੇਰੇ ਵਿੱਚ ਕੋਈ ਹੁਣ ਆ ਨਹੀਂ ਸਕਦਾ। ਕਹਿੰਦੇ ਤੁਸੀਂ ਮੇਰੇ ਕੰਤ ਹੋ, ਮੈਂ ਤੁਹਾਡੀ ਜੀਵ ਇਸਤਰੀ ਹਾਂ। ਕਹਿੰਦੇ ਤੁਸੀਂ ਮੇਰੇ ਮਾਲਕ ਹੋ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਕਹਿੰਦੇ ਲੋਕਾਂ ਨੂੰ ਕਹਿ ਰਹੇ ਨੇ ਕਿ ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਕਹਿੰਦੇ ਜਦੋਂ ਪਰਮੇਸ਼ਰ ਦੇ ਨਾਲ ਪ੍ਰੇਮ ਹੋ ਗਿਆ, ਫਿਰ ਜਗਤ ਦਾ ਕੋਈ ਮੁਥਾਜੀ ਨਹੀਂ ਰਹਿੰਦੀ, ਫਿਰ ਜਗਤ ਦੇ ਨਾਲ ਕੋਈ ਕਹਿੰਦੇ ਮਤਲਬ ਲਗਾਵ ਨਹੀਂ ਰਹਿ ਜਾਂਦਾ, ਜਦੋਂ ਜੀਵ ਪਰਮੇਸ਼ਰ ਦਾ ਬਣ ਜਾਂਦਾ।
ਆਸਾ ਕੋਰੀ ਕੋ ਕਾਹੂ ਮਰਮ ਨ ਜਾਣਾ, ਜਬ ਲਗ ਸਭ ਜਗ ਆਨ ਤਨਾਇਓ ਤਾਨਾ। ਰਹਾਉ। ਆਸਾ ਕੋਰੀ ਕੋ ਕਾਹੂ ਮਰਮ ਨ ਜਾਣਾ, ਸਭ ਜਗ ਆਨ ਤਨਾਇਓ ਤਾਨਾ। ਰਹਾਉ। ਹੁਣ ਇੱਥੇ ਜਿਵੇਂ ਆਪ ਜੁਲਾਹੇ ਨੇ, ਇੱਥੇ ਆਪਣੇ ਹਿਸਾਬ ਨਾਲ ਪਰਮੇਸ਼ਰ ਨੂੰ ਜਿੱਦਾਂ ਆਪ ਸਾਨੂੰ ਉਦਾਹਰਨ ਦੇ ਨਾਲ ਸਮਝਾ ਰਹੇ ਨੇ, ਕਹਿੰਦੇ ਉਹ ਪਰਮੇਸ਼ਰ ਵੀ ਇੱਕ ਜੁਲਾਹਾ ਕਹਿੰਦੇ, ਜਿਹਨੇ ਕਹਿੰਦੇ ਇਹ ਸੰਸਾਰ ਰੂਪੀ ਸਾਰਾ ਤਾਣਾ ਤਣਿਆ ਹੋਇਆ, ਪਰ ਕਹਿੰਦੇ ਕਿਸੇ ਨੇ ਉਹਦਾ ਭੇਦ ਨਹੀਂ ਸਮਝਿਆ ਵੀ ਉਹ ਕਿਵੇਂ ਦਾ ਜੁਲਾਹਾ। ਜਬ ਤੁਮ ਸੁਨ ਲੇ ਵੇਦ ਪੁਰਾਨਾ, ਤਬ ਹਮ ਇਤਨਕ ਪਸਰੇ ਉਤਾਨਾ। ਫਿਰ ਕਹਿੰਦੇ ਨੇ ਪੰਡਤਾਂ ਨਾਲ ਗੱਲ ਕਰ ਰਹੇ, ਜਿੱਦਾਂ ਬ੍ਰਾਹਮਣਾਂ ਨੂੰ ਕਹਿ ਰਹੇ ਨੇ, ਕਹਿੰਦੇ ਤੁਸੀਂ ਜਦੋਂ ਤੱਕ ਵੇਦ ਪੁਰਾਣ ਸ਼ਾਸਤਰ ਪੜ੍ਹਦੇ ਹੋ, ਕਹਿੰਦੇ ਅਸੀਂ ਇਹ ਛੋਟਾ ਮੋਟਾ ਤਾਣਾ ਅਸੀਂ ਤਣ ਲੈਂਦੇ ਹਾਂ, ਪਰਮੇਸ਼ਰ ਵੱਡਾ ਜੁਲਾਹਾ, ਕਹਿੰਦੇ ਅਸੀਂ ਛੋਟੇ ਜੁਲਾਹੇ ਹਾਂ। ਧਰਨ ਆਕਾਸ ਕੀ ਕਰ ਗਹਿ ਬਨਾਈ, ਚੰਦ ਸੂਰਜ ਦੋਇ ਸਾਥ ਚਲਾਈ। ਪਾਈ ਜੋਰ ਬਾਤ ਇਕ ਕੀਨੀ, ਤਹ ਤਾਂਤੀ ਮਨ ਮਾਨਾ। ਜੋਲਾਹੇ ਕਰ ਆਪਣਾ ਚੀਨਾ, ਘਟ ਹੀ ਰਾਮ ਪਛਾਨਾ। ਕਹਿਤ ਕਬੀਰ ਕਾਰਗਾ ਤੋਰੀ, ਸੂਤੈ ਸੂਤ ਮਿਲਾਏ ਕੋਰੀ। ਹੁਣ ਜਿਹੜੀ ਸੰਗਤ ਨੇ ਤੇ ਇਹ ਖੱਡੀ ਦੇਖੀ ਹੋਣੀ ਆ, ਉਹਨਾਂ ਨੂੰ ਤੇ ਹੋਰ ਵੀ ਚੰਗੀ ਤਰ੍ਹਾਂ ਸਮਝ ਲੱਗ ਜੂ। ਚਲੋ ਸਾਨੂੰ ਅਸੀਂ ਖੱਡੀ ਨਹੀਂ ਦੇਖੀ, ਅਸੀਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸੰਗਤ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਹਿੰਦੇ ਵੀ ਜਿਸ ਤਰ੍ਹਾਂ ਇਹ ਸਾਰਾ ਤਾਣਾ ਤਣਿਆ ਹੋਇਆ ਪਰਮੇਸ਼ਰ ਨੇ ਸੰਸਾਰ ਦਾ, ਉਸ ਤਰ੍ਹਾਂ ਹੀ ਕਹਿੰਦੇ ਮੈਂ ਜੁਲਾਹੇ ਨੇ ਛੋਟਾ ਜਿਹਾ ਤਾਣਾ ਤਣਿਆ ਤੇ ਪਰਮੇਸ਼ਰ ਨੇ ਕਹਿੰਦੇ ਆਪਣੀ ਜਿਹੜੀ ਵੱਡੀ ਖੱਡੀ ਆ, ਇਹ ਸੰਸਾਰ ਆ, ਉਹਦੇ ਵਿੱਚ ਕਹਿੰਦੇ ਧਰਤੀ ਤੇ ਆਕਾਸ਼ ਦੀ ਕੰਘੀ ਬਣਾਈ ਹੋਈ ਆ। ਖੱਡੀ ਦੀ ਕੋਈ ਕੰਘੀ ਹੁੰਦੀ ਆ ਨਾ, ਜਿਹੜੇ ਚੰਦ ਤੇ ਸੂਰਜ ਨੇ ਕਹਿੰਦੇ ਉਹ ਦੋਨੋਂ ਖੱਡੀ ਦੀਆਂ ਨਾਲਾਂ ਬਣਾਈਆਂ ਹੋਈਆਂ ਨੇ। ਇੱਕ ਹੁੰਦੀ ਆ ਜਿੱਦਾਂ ਉਹ ਖੱਡੀ ਦੀ ਪਾਏ ਹੁੰਦੀ ਆ ਜਿਹਦੇ ਨਾਲ ਉਹਨੂੰ ਅੱਗੇ ਪਿੱਛੇ ਕਰਦੇ ਨੇ, ਫਿਰ ਧਾਗਾ ਉਣ ਹੁੰਦਾ। ਕਹਿੰਦੇ ਉਹ ਪਰਮੇਸ਼ਰ ਨੇ ਜਿਵੇਂ ਸੰਸਾਰ ਵਿੱਚ ਆਪਣੀ ਸੱਤਿਆ ਪਾਈ ਹੋਈ ਆ, ਉਹ ਖੱਡੀ ਦੀ ਉਹ ਸੱਤਿਆ ਪਰਮੇਸ਼ਰ ਨੇ ਜਗਤ ਵਿੱਚ ਪਾਈ ਆ ਤੇ ਖੱਡੀ ਦੀ ਉਹਨੂੰ ਪਾਏ ਜ਼ੋਰ ਕਹਿੰਦੇ ਨੇ ਕੁਛ। ਤੇ ਹੁਣ ਕਹਿੰਦੇ ਵੀ ਤਹਿ ਤਾਂਤੀ ਮਨ ਮਾਨਾ, ਕਹਿੰਦੇ ਉਸ ਕਹਿੰਦੇ ਮਤਲਬ ਵੱਡੇ ਜੁਲਾਹੇ ਦੇ ਨਾਲ ਕਹਿੰਦੇ ਹੋਰ ਮੇਰਾ ਮਨ ਵਿੱਝ ਗਿਆ। ਉਹ ਵੱਡਾ ਜੁਲਾਹਾ ਕਹਿੰਦੇ ਜਿਹੜਾ ਜਿਹਨੂੰ ਤਾਂਤੀ ਕਹਿੰਦੇ ਨੇ, ਜਿਵੇਂ ਸਾਜ਼ ਵਜਾਉਣ ਵਾਲਾ ਹੁੰਦਾ ਨਾ, ਉਹਦੇ ਨਾਲ ਕਹਿੰਦੇ ਮੇਰਾ ਮਨ ਗਿੱਝ ਗਿਆ। ਜੁਲਾਹੇ ਕਰ ਆਪਣਾ ਚੀਨਾ, ਘਟ ਹੀ ਰਾਮ ਪਛਾਨਾ। ਕਹਿੰਦੇ ਮੈਂ ਜੁਲਾਹੇ ਨੇ ਆਪਣੇ ਅੰਦਰ ਪਰਮਾਤਮਾ ਨੂੰ ਕਹਿੰਦੇ ਦੇਖ ਲਿਆ ਤੇ ਮੇਰਾ ਹੁਣ ਮਨ ਉਸ ਪਰਮਾਤਮਾ ਤੇ ਪਤੀਜ ਗਿਆ। ਕਹਿੰਦੇ ਕਹਿਤ ਕਬੀਰ ਕਾਰਗਾ ਤੋੜੀ, ਸੂਤੈ ਸੂਤ ਮਿਲਾਏ ਕੋਰੀ। ਕਹਿੰਦੇ ਹੁਣ ਪਰਮੇਸ਼ਰ ਨੇ ਕਹਿੰਦੇ ਜਿਹੜੀ ਇਹ ਜਗਤ ਰੂਪੀ ਖੱਡੀ ਆ, ਇਹਦਾ ਕਹਿੰਦੇ ਭਾਂਡਾ ਮੇਰੇ ਕੋਲ ਫੋੜ ਦਿੱਤਾ, ਇਹਦੀ ਅਸਲੀਅਤ ਮੈਨੂੰ ਦੱਸ ਦਿੱਤੀ। ਕਹਿੰਦੇ ਹੁਣ ਉਸ ਪਰਮੇਸ਼ਰ ਦੇ ਸੂਤ ਵਿੱਚ ਮੇਰਾ ਸੂਤ ਮਿਲ ਗਿਆ, ਪਰਮੇਸ਼ਰ ਦੇ ਵਿੱਚ ਮੇਰਾ ਦਿਲ ਮਿਲ ਗਿਆ, ਕਹਿੰਦੇ ਮੇਰਾ ਮਨ ਮਿਲ ਗਿਆ, ਮੇਰਾ ਮਨ ਪਰਮੇਸ਼ਰ ਦੇ ਨਾਲ ਜੁੜ ਗਿਆ। ਕਹਿੰਦੇ ਆਸਾ ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨ ਜਾਣਾ। ਲੋਕ ਪਤੀਣੇ ਕਛੂ ਨ ਹੋਵੈ, ਨਾਹੀ ਰਾਮ ਇਆਨਾ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਕਹਿੰਦੇ ਜੇ ਜੀਵ ਦੇ ਅੰਦਰ ਵਿਕਾਰਾਂ ਦੀ ਮੈਲ ਹੋਵੇ ਤੇ ਉਹ ਤੀਰਥਾਂ ਤੇ ਨਹਾਉਂਦਾ ਫਿਰੇ, ਇਸ ਤਰ੍ਹਾਂ ਕਹਿੰਦੇ ਉਹ ਸਵਰਗ ਨਹੀਂ ਪਹੁੰਚ ਸਕਦਾ। ਤੀਰਥਾਂ ਤੇ ਨਹਾਉਣ ਨਾਲ ਕਹਿੰਦੇ ਲੋਕ ਭੁਲੇਖੇ 'ਚ ਲੱਗ ਸਕ ਪੈ ਸਕਦੇ ਨੇ ਕਿ ਬੜਾ ਧਾਰਮਿਕ ਹੋ ਗਿਆ, ਪਰ ਕਹਿੰਦੇ ਪਰਮਾਤਮਾ ਨਹੀਂ। ਲੋਕਾਂ ਨੂੰ ਪਤਿਆ ਸਕਦੇ ਹੋ ਤੀਰਥਾਂ ਦਾ ਕਰਕੇ ਜਾਂ ਧਾਰਮਿਕ ਪਖੰਡ ਕਰਕੇ, ਪਰਮਾਤਮਾ ਨੂੰ ਨਹੀਂ। ਉਹ ਅੰਤਰਜਾਮੀ ਆ, ਕਹਿੰਦੇ ਉਹ ਕੋਈ ਨਿਆਣਾ ਨਹੀਂ ਹੈ, ਅਣਜਾਣ ਨਹੀਂ ਹੈ ਪਰਮਾਤਮਾ। ਕਹਿੰਦੇ ਕਹਿੰਦੇ ਸਿਰਫ ਉਸ ਪਰਮਾਤਮਾ ਦੀ ਹੀ ਭਗਤੀ ਕਰੋ। ਕਹਿੰਦੇ ਸੱਚਾ ਨਹਾਉਣ ਕੀ ਆ? ਕਹਿੰਦੇ ਗੁਰੂ ਦੀ ਦੱਸੀ ਹੋਈ ਪਰਮਾਤਮਾ ਦੇ ਨਾਮ ਸਿਮਰਨ ਦੀ ਸੇਵਾ ਕਰੋ, ਇਹ ਸੱਚਾ ਤੀਰਥਾਂ ਦਾ ਨਹਾਉਣ ਆ। ਜਲ ਕੈ ਮਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵੈ। ਕਹਿੰਦੇ ਜੇ ਕੱਲਾ ਪਾਣੀ 'ਚ ਨਹਾਉਣ ਦੇ ਨਾਲ ਹੀ ਮੁਕਤੀ ਹੁੰਦੀ ਹੋਈ, ਡੱਡੂ ਦਾ ਕਹਿੰਦੇ ਨਹਾਉਂਦਾ ਹੀ ਰਹਿੰਦਾ। ਜਿਵੇਂ ਕਹਿੰਦੇ ਡੱਡੂ ਦੀ ਮੁਕਤੀ ਨਹੀਂ, ਉਵੇਂ ਹੀ ਉਹਨਾਂ ਜੀਵਾਂ ਦੀ ਨਹੀਂ ਜੋ ਸਿਰਫ ਤੀਰਥਾਂ ਤੇ ਇਸ਼ਨਾਨ ਕਰਦੇ ਨੇ ਤੇ ਅੰਦਰੋਂ ਵਿਕਾਰਾਂ ਦੀ ਮੈਲ ਨਹੀਂ ਗਈ ਤੇ ਸਿਮਰਨ ਨਹੀਂ ਸ਼ੁਰੂ ਹੋਇਆ, ਜਾਪ ਨਹੀਂ ਸ਼ੁਰੂ ਹੋਇਆ। Waheguru Ji, Waheguru Ji. ਮਨੋ ਕਠੋਰ ਮਰੈ ਬਾਨਾਰਸ, ਨਰਕ ਨ ਬਾਂਚਿਆ ਜਾਈ। ਹਰ ਕਾ ਸੰਤ ਮਰੇ ਹੜੰਬੇ, ਤਾ ਸਗਲੀ ਸੈਨ ਤਰਾਈ। ਜਿਸ ਤਰ੍ਹਾਂ ਅੱਗੇ ਪੰਡਤਾਂ ਦਾ ਇਹ ਸੀਗਾ ਭਰਮ ਕਿ ਜਿਹੜਾ ਕੋਈ ਬਨਾਰਸ ਦੇ ਵਿੱਚ ਸਰੀਰ ਛੱਡੂਗਾ ਉਹ ਤੇ ਸੁਰਗ ਨੂੰ ਜਾਊਗਾ, ਹੜੰਬੇ ਕੋਈ ਸਰਾਫੀ ਹੋਈ ਧਰਤੀ ਆ ਮਗਹਰ, ਤੇ ਕਹਿੰਦੇ ਜਿਹੜਾ ਉੱਥੇ ਸਰੀਰ ਛੱਡੂਗਾ ਉਹ ਨਰਕ 'ਚ ਜਾਊਗਾ। ਪਰ ਕਬੀਰ ਜੀ ਕਹਿੰਦੇ ਨੇ ਜਿਹੜਾ ਕੋਈ ਮਨ ਤੋਂ ਕਠੋਰ ਆ, ਪਰਮੇਸ਼ਰ ਦੇ ਵਿੱਚ ਭਿੱਜਿਆ ਨਹੀਂ ਹੈਗਾ, ਕਹਿੰਦੇ ਉਹਦਾ ਨਰਕਾਂ ਦੇ ਵਿੱਚ ਜਾਣ ਤੋਂ ਕੋਈ ਰੋਕ ਨਹੀਂ ਸਕਦਾ। ਜੇ ਕਹਿੰਦੇ ਹਰੀ ਦਾ ਸੰਤ ਆ, ਪਰਮੇਸ਼ਰ ਦਾ ਭਗਤ ਆ, ਉਹ ਹੜੰਬੇ 'ਚ ਵੀ ਮਰ ਜਾਏ ਉਹ ਕਹਿੰਦੇ ਆਪ ਤਾਂ ਤਰਨਾ, ਸਾਰੇ ਆਪਣੇ ਨਾਲਦਿਆਂ ਨੂੰ ਵੀ ਤਰਾ ਲੈਂਦਾ ਇਸ ਸੰਸਾਰ ਦੇ ਭਵਜਲ ਤੋਂ। ਇਹ ਆ ਪਰਮੇਸ਼ਰ ਦੀ ਭਗਤੀ ਦਾ ਫਲ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੇ ਨਿਰੰਕਾਰਾ। ਕਹੇ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੇ ਨਿਰੰਕਾਰਾ। ਕਹੇ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਕਹਿੰਦੇ ਜਿੱਥੇ ਪਰਮੇਸ਼ਰ ਆ ਉੱਥੇ ਕੋਈ ਦਿਨ ਨਹੀਂ, ਰਾਤ ਨਹੀਂ, ਉੱਥੇ ਕੋਈ ਸ਼ਾਸਤਰ ਨਹੀਂ, ਕੋਈ ਵੇਦ ਨਹੀਂ, ਉੱਥੇ ਕਹਿੰਦੇ ਨਿਰੰਕਾਰ ਦਾ ਵਾਸਾ। ਕਹਿੰਦੇ ਹੇ ਹੇ ਜਗਤ ਦੇ ਲੋਕੋ, ਉਸ ਪਰਮੇਸ਼ਰ ਨੂੰ ਧਿਆਵੋ। ਜਦੋਂ ਜੀਵ ਦੀ ਉਹ ਆਤਮਿਕ ਅਵਸਥਾ ਬਣ ਜਾਂਦੀ ਆ, ਉੱਥੇ ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਕੋਈ ਸ਼ਾਸਤਰ ਨਹੀਂ, ਕੋਈ ਵੇਦ ਨਹੀਂ, ਉੱਥੇ ਸਿਰਫ ਪਰਮੇਸ਼ਰ ਦੀ ਯਾਦ ਹੀ ਯਾਦ ਆ। ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਇਹ ਹੈ ਕਿ ਇੱਕ ਤੇ ਆਪਣੇ ਹਿਰਦੇ ਵਿੱਚ ਪਰਮੇਸ਼ਰ ਆ, ਇੱਕ ਨਿਰੰਕਾਰ ਸੱਚਖੰਡ ਦੋ ਆ। ਤੇ ਆਪਾਂ ਹਰਿਮੰਦਰ ਸਾਹਿਬ ਨੂੰ ਸੱਚਖੰਡ ਕਹਿੰਦੇ ਆ ਕਿਉਂਕਿ ਉਹ ਹਮੇਸ਼ਾ ਸਿਫਤੀ ਦਾ ਘਰ, ਉੱਥੇ ਉਹਦੀ ਗੱਲ ਹੁੰਦੀ ਆ। ਇੱਕ ਸਾਡਾ ਹਿਰਦਾ ਸੱਚਖੰਡ ਆ, ਇੱਕ ਸੱਚਖੰਡ ਉਹ ਵੀ ਆ ਜਿੱਥੇ ਪਰਮੇਸ਼ਰ ਦੇ ਪਰਮੇ ਜਿੱਥੇ ਪਰਮੇਸ਼ਰ ਆਪ ਆ। ਇਹਦੇ ਬਾਰੇ ਥੋੜ੍ਹੀ ਗੁਰਬਾਣੀ ਦੇ ਵਿੱਚ ਜਿਸ ਤਰ੍ਹਾਂ ਸੋਦਰ ਦੇ ਵਿੱਚ ਵੀ ਆਉਂਦਾ, ਜਪਜੀ ਸਾਹਿਬ ਦੇ ਵਿੱਚ ਆਉਂਦਾ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਉਹ ਘਰ ਕਿਹੜਾ ਜਿੱਥੇ ਤੇਰੇ ਸਾਰੇ ਕਹਿੰਦੇ ਨੇ ਨਾ ਵੀ ਸਾਰੇ ਤੇਰੇ ਸਿਫਤੀ ਦੇ ਗਾਣੇ ਗਾਉਂਦੇ ਨੇ, ਤੇਰੀ ਸਿਫਤ ਸਲਾਹ ਕਰਦੇ ਨੇ, ਉਹ ਵੀ ਘਰ ਹੈ ਕੋਈ। ਉਸ ਘਰ ਦਾ ਵੀ ਪਰਮੇਸ਼ਰ ਕਿਤੇ ਆਪਾਂ ਨੂੰ ਦਰ ਦਿਖਾਉਣਗੇ। Waheguru Ji, Waheguru Ji. ਏਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਨਾਮਦੇਵ ਜੀ ਕੀ। ਏਕ ਅਨੇਕ ਵਿਆਪਕ ਪੂਰਕ, ਜਤ ਦੇਖੂੰ ਤਤ ਸੋਈ। ਮਾਇਆ ਚਿੱਤਰ ਬਚਿੱਤਰ ਬਿਮੋਹਿਤ, ਬਿਰਲਾ ਬੂਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਣ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ।
ਰਹਾਉ। ਹਾਂਜੀ ਸੰਗਤ ਜੀ, ਇੱਥੇ ਭਗਤ ਨਾਮਦੇਵ ਜੀ ਦੀ ਬਾਣੀ ਸ਼ੁਰੂ ਹੋਈ ਹੈ। ਭਗਤ ਨਾਮਦੇਵ ਜੀ ਕਹਿੰਦੇ ਨੇ, ਉਹ ਪਰਮੇਸ਼ਰ ਕਹਿੰਦੇ ਅਨੇਕਾਂ ਰੰਗਾਂ ਦੇ ਵਿੱਚ, ਅਨੇਕਾਂ ਰੂਪਾਂ ਦੇ ਵਿੱਚ, ਕਹਿੰਦੇ ਜਿੱਧਰ ਵੀ ਦੇਖਦੇ ਆ, ਕਹਿੰਦੇ ਉਹ ਪਰਮੇਸ਼ਰ ਹੀ ਪਰਮੇਸ਼ਰ ਆ। ਕਹਿੰਦੇ ਕਹਿੰਦੇ ਜਿਹੜੀ ਮਾਇਆ ਹੈਗੀ ਆ, ਉਹਦੇ ਵੀ ਅਨੇਕਾਂ ਰੰਗ ਨੇ, ਪਰਮੇਸ਼ਰ ਦੇ ਵੀ ਅਨੇਕਾਂ ਰੰਗ ਨੇ। ਜਿਹੜੀ ਕਹਿੰਦੇ ਮਾਇਆ ਅਲੱਗ-ਅਲੱਗ ਢੰਗਾਂ ਦੇ ਨਾਲ ਕਹਿੰਦੇ ਜੀਵਾਂ ਨੂੰ ਆਪਣੇ ਪਿੱਛੇ ਲਾਉਂਦੀ ਆ ਕਹਿੰਦੇ, ਪਰ ਕੋਈ ਬਿਰਲਾ ਇਸ ਗੱਲ ਨੂੰ ਬੁੱਝ ਸਕਿਆ ਕਹਿੰਦੇ। ਜਿਹੜਾ ਪਰਮੇਸ਼ਰ ਨੂੰ ਹਰ ਇੱਕ ਜਗ੍ਹਾ ਤੇ ਵਿਆਪਕ ਹੈ ਸਮਝਦਾ, ਉਹ ਇਸ ਮਾਇਆ ਨੂੰ ਸਮਝ ਸਕਿਆ ਕਹਿੰਦੇ। ਉਹ ਸਮਝ ਸਕਿਆ ਕਿ ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਆ, ਹਰ ਇੱਕ ਦੇ ਵਿੱਚ, ਹਰ ਇੱਕ ਦੇ ਬਾਹਰ ਪਰਮੇਸ਼ਰ ਆ। ਪਰਮੇਸ਼ਰ ਤੋਂ ਬਿਨਾਂ ਜਗਤ ਵਿੱਚ ਹੋਰ ਕੋਈ ਹੈ ਨਹੀਂ। ਜਿਵੇਂ ਇੱਕ ਮਾਲਾ ਹੁੰਦੀ ਆ, ਧਾਗਾ ਹੁੰਦਾ, ਉਹਦੇ ਵਿੱਚ ਹਜ਼ਾਰਾਂ ਹੀ ਮੋਤੀ ਪਰੋਏ ਹੁੰਦੇ ਨੇ, ਇਸ ਤਰ੍ਹਾਂ ਹੀ ਸਾਰੇ ਜੀਵਾਂ ਦੇ ਵਿੱਚ, ਸਾਡੇ ਸਾਰਿਆਂ ਦੇ ਵਿੱਚ ਉਹ ਪਰਮੇਸ਼ਰ ਰੂਪੀ ਧਾਗਾ ਹੈ। ਉਹਨੇ ਸਾਨੂੰ ਸਾਰਿਆਂ ਨੂੰ ਪਰੋਇਆ ਹੈ। ਜਲ ਤਰੰਗ ਅਰ ਫੇਨ ਬੁਦਬੁਦਾ, ਜਲ ਤੇ ਭਿੰਨ ਨ ਹੋਈ। ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨ ਹੋਈ। ਕਹਿੰਦੇ ਜਿਵੇਂ ਪਾਣੀ ਤੋਂ ਉੱਠਿਆ ਹੋਇਆ ਬੁਲਬੁਲਾ, ਪਾਣੀ ਤੋਂ ਉੱਠੀ ਹੋਈ ਤਰੰਗ ਪਾਣੀ ਤੋਂ ਅਲੱਗ ਨਹੀਂ ਹੈਗੀ, ਪਾਣੀ ਤੋਂ ਉੱਠਦੀ ਆ ਤੇ ਪਾਣੀ 'ਚ ਸਮਾ ਜਾਂਦੀ ਆ। ਇਸ ਸੰਸਾਰ ਦੀ ਲੀਲਾ ਵੀ ਪਰਮੇਸ਼ਰ ਦੀ ਇਸ ਤਰ੍ਹਾਂ ਹੀ ਆ। ਅਸੀਂ ਸਾਰੇ ਪਰਮੇਸ਼ਰ ਤੋਂ ਹੀ ਆਏ ਆ ਤੇ ਪਰਮੇਸ਼ਰ ਦੇ ਵਿੱਚ ਹੀ ਸਾਰਿਆਂ ਨੇ ਸਮਾ ਜਾਣਾ ਹੈ। ਮਿਥਿਆ ਭਰਮ ਅਰ ਸੁਪਨ ਮਨੋਰਥ, ਸਤ ਪਦਾਰਥ ਜਾਣਿਆ। ਸੁਕਿਰਤ ਮਨਸਾ ਗੁਰ ਉਪਦੇਸੀ, ਜਾਗਤ ਹੀ ਮਨ ਮਾਨਿਆ। ਕਹਿੰਦੇ ਜਿਵੇਂ ਭਰਮ ਹੁੰਦਾ, ਭੁਲੇਖਾ ਹੁੰਦਾ ਤੇ ਸੁਪਨੇ ਦੇ ਵਿੱਚ ਸਾਰੇ ਪਦਾਰਥ ਹੁੰਦੇ ਨੇ, ਉਹ ਸਭ ਝੂਠ ਹੁੰਦੇ ਨੇ ਨਾ, ਇਸ ਤਰ੍ਹਾਂ ਹੀ ਕਹਿੰਦੇ ਇਹ ਸੰਸਾਰ ਹੈ, ਇਸ ਤਰ੍ਹਾਂ ਹੀ ਝੂਠਾ ਹੈ ਬਿਲਕੁਲ। ਕਹਿੰਦੇ ਜਦੋਂ ਜੀਵ ਕਹਿੰਦੇ ਸੁਕਿਰਤ ਕਰਦਾ, ਸੁਕਿਰਤ ਦੇ ਵਿੱਚ ਆ ਜਾਂਦਾ, ਚੰਗੇ ਕੰਮ ਕਰਨੇ, ਚੰਗਾ ਆਚਰਣ, ਕਿਸੇ ਦਾ ਮਾੜਾ ਨਹੀਂ ਕਰਨਾ, ਸਭ ਨਾਲ ਪ੍ਰੇਮ ਕਰਨਾ, ਸਭ ਤੋਂ ਉੱਪਰ ਉਹਦਾ ਨਾਮ ਜਪਣਾ, ਉਹਦੀ ਯਾਦ ਨੂੰ ਚੇਤੇ 'ਚ ਵਸਾਉਣਾ, ਉਹ ਜੀਵ ਕਹਿੰਦੇ ਇਹ ਸਭ ਜਿਹੜੀ ਸ੍ਰਿਸ਼ਟੀ ਦਾ ਅਸਲੀਅਤ ਆ, ਤਤ ਗਿਆਨ ਆ, ਉਹ ਸਭ ਸਮਝ ਲੈਂਦਾ। ਫਿਰ ਉਹਦਾ ਕਹਿੰਦੇ ਮਨ ਪਰਮੇਸ਼ਰ ਦੇ ਵਿੱਚ ਭਿੱਜ ਜਾਂਦਾ, ਉਹ ਸਭ ਵਿਕਾਰਾਂ ਤੋਂ, ਮਾਇਆ ਤੋਂ, ਹਰ ਇੱਕ ਜਗ੍ਹਾ ਤੋਂ ਉਹ ਜਾਗ ਜਾਗ ਜਾਂਦਾ ਗੁਰੂ ਦੀ ਸਿੱਖਿਆ ਤੇ ਚੱਲ ਕੇ। ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਟ ਘਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ।
ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਟ ਘਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ। Waheguru Ji. ਨਾਮਦੇਵ ਜੀ ਕਹਿੰਦੇ ਨੇ, ਕਹਿੰਦੇ ਦੇਖੋ ਸੰਸਾਰ ਦੀ ਰਚਨਾ, ਇਹਦੇ ਤੇ ਵਿਚਾਰ ਕਰੋ। ਕਹਿੰਦੇ ਉਹ ਪਰਮੇਸ਼ਰ ਹਰ ਇੱਕ ਘਟ ਵਿੱਚ ਵਸ ਰਿਹਾ ਹੈ, ਹਰ ਇੱਕ ਸਰੀਰ ਵਿੱਚ ਨਿਰੰਤਰ ਉਹਦੀ ਜੋਤ ਚੱਲ ਰਹੀ ਹੈ, ਸਿਰਫ ਉਹ ਇੱਕ ਪਰਮਾਤਮਾ ਦੀ। ਉਹ ਪਰਮਾਤਮਾ ਹਰ ਇੱਕ ਘਟ ਵਿੱਚ ਵਸਦਾ ਹੈ। ਹਰ ਇੱਕ ਨਾਲ ਪ੍ਰੇਮ ਕਰੋ, ਹਰ ਇੱਕ ਵਿੱਚ ਉਹਨੂੰ ਵਸਦਾ ਦੇਖੋ, ਹਰ ਇੱਕ ਦੀ ਮਦਦ ਕਰੋ, ਹਰ ਇੱਕ ਦੇ ਦਇਆ ਕਰੋ। ਉਹ ਪਰਮੇਸ਼ਰ ਹਰ ਇੱਕ ਘਟ ਵਿੱਚ ਵਸ ਰਿਹਾ ਹੈ, ਸਭ ਤੋਂ ਉੱਪਰ ਉਹਦਾ ਨਾਮ ਜਪੋ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।